ਸੰਸਦ ਪੰਜਾਬ ਸਰਕਾਰ ਕੋਲ ਇੱਕ ਬਹੁਤ ਵੱਡਾ ਪ੍ਰੋਗਰਾਮ ਜਿਹੜਾ ਮੌਹਨ ਚਲਾਈ ਗਈ ਹੈ ਜਿਹੜੀ ਨਸ਼ੇਾਂ ਬਰੁੱਦ ਤੇ ਕੀ ਕਹਿਣਾ ਚਾਹੁੰਦੇ ਆ ਤਾਂ ਕਿਉਂਕਿ ਕਾਨੂੰਨ ਇੱਕ ਹੋਰ ਜਿਹੜੀ ਮੁਹਿੰਮ ਚ ਚੱਲੂ ਹੋ ਰਹੀ ਹੈ ਨਸ਼ਾ ਖਰਾਬ ਪੰਜਾਬ ਦੀ ਮਾੜੀ ਕਿਸਮਤ ਰਹੀ ਕਿ ਪੰਜਾਬ ਦੀਆਂ ਪਿਛਲੀਆਂ ਸਰਕਾਰਾਂ ਨੇ ਨਸ਼ੇ ਨੂੰ ਇੱਕ ਬਪਾਪ ਦੇ ਦੌਰ ਤੇ ਲਿਆ ਨਸ਼ੇ ਨੂੰ ਕਮਾਈ ਦਾ ਜ਼ਰੀਆ ਬਣਾਇਆ ਤੇ ਪੰਜਾਬ ਨੂੰ ਬਰਵਾਦੀ ਵਾਲੇ ਪਾਸੇ ਨਜ਼ਰ ਕੇ ਲਿਆ ਅੱਜ ਪੰਜਾਬ ਸਰਦਾਰ ਭਗਵਾਨ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਸਰਕਾਰ ਪੰਜਾਬ ਚੱਲ ਰਹੀ ਆ ਸਭ ਤੋਂ ਪਹਿਲਾਂ ਨਸ਼ੇ ਦੇ ਦਿਮਗ ਨੂੰ ਖਤਮ ਕਰਨ ਵਾਲੇ ਬਸ ਨੂੰ ਜਪਨ ਸ਼ੀਲਾ ਸਾਡੇ ਸਾਰਾ ਭਵਾਨ ਸਿੰਘ ਮਾਨ ਦਾ ਇਹ ਸੁਪਨਾ ਸੀ ਕਿ ਪੰਜਾਬ ਦਾ ਹਰ ਪੰਜਾਬੀ ਨਸ਼ਾ ਮੁਕਤ ਹੋਵੇ ਤੇ ਪੰਜਾਬ ਨੂੰ ਅਗਲਾ ਪੰਜਾਬ ਬਣਾ ਸਕੀਏ ਅਸੀਂ ਪਿਛਲੀ ਸਾਲ ਗਾਣਾ ਜਿਹੜਾ ਧਾਰਮਿਕ ਗ੍ਰੰਥਾਂ ਦੀ ਸੌਂ ਖਾ ਕੇ ਕੋ ਗੱਮ ਨਹੀਂ ਕੀਤਾ ਅਸੀਂ ਦੇਸ਼ ਦੇ ਸ਼ਹੀਦਾਂ ਦੀ ਕਸਮ ਖਾ ਕੇ ਕੰਮ ਕਰਨਾ ਸ਼ੁਰੂ ਕੀਤਾ ਉਹ ਜਿਹਦਾ ਨਤੀਜਾ ਜੇ ਨਸ਼ਾ ਚੜਾਉ ਬਿਆਨ ਜੇ ਨਯੁੱਦ ਨਸ਼ਾ ਬਰੂਲ ਚੱਲ ਰਿਹਾ ਪੰਜਾਬ ਚ ਇਸ ਗੜੀ ਉਸੇ ਗੜੀ ਦਾ ਕੰਮ ਹੋ ਰਿਹਾ ਵਾ ਅੱਜ ਪੰਜਾਬ ਚ ਨਾ ਇਹ ਨਸ਼ਾ ਇਹ ਬਹੁਤ ਪਛਾਣ ਸੀਮਾ ਤੇ ਹੋ ਚੁੱਕਿਆ ਸੀਗਾ ਅੱਜ ਪੰਜਾਬ ਸਰਕਾਰ ਨੇ ਪਿਛਲੇ 3 ਸਾਲਾਂ ਦੇ ਵਿੱਚ ਲਗਭਗ 8 ਜਿਆਦਾ ਨਸ਼ਾ ਤਸਕਰਾਂ ਨੂੰ ਅੱਜ ਜੇਲ੍ਹ ਜਿ ਡਕਿਆ ਵਾ ਔਰ ਪੰਜਾਬ ਦੇ ਹਜ਼ਾਰਾਂ ਹੀ ਨੌਜਵਾਨਾਂ ਨੂੰ ਨਸ਼ੇ ਤੋਂ ਮੁਕਤੀ ਦਿਵਾ ਕੇ ਮੁਖਤਾਰਾ ਵਿੱਚ ਲੈੰਦਾ ਵਾ ਉਸੀ ਕਰੀਦਾ ਯੁੱਧ ਨਸ਼ਾ ਦੇ ਵਿਰੁੱਧ ਜਿਹੜਾ ਅੱਜ ਚੱਲ ਰਿਹਾ ਵਾ ਸਾਰੇ ਪੰਜਾਬੀਆਂ ਨੂੰ ਬੇਨਤੀ ਆ ਸਮੂਹ ਦੇਸ਼ਵਾਸੀਆਂ ਨੂੰ ਬੇਨਤੀ ਆ ਕਿ ਸਰਕਾਰ ਦਾ ਇਸ ਮਿਹਨਤ ਨੂੰ ਸਾਥ ਦੇ ਤਾਂ ਕਿ ਪੰਜਾਬ ਦਾ ਹਰ ਵਸਿੰਦਾ ਜਿਹੜਾ ਨਸ਼ੇ ਤੋਂ ਮੁਕਤ ਹੋ ਗਏ ਪੰਜਾਬ ਅੱਦੇਸ਼ ਦੀ ਸਿਵਾਲੇ ਪਾਸੇ ਨੋਕੇ ਵਧੀ ਸਰੇ ਸਾਹਿਬ ਜੀ ਜੀ ਵੀ ਸਾਥ ਦਾ ਵੀ ਗਿਆਨ ਆਇਆ ਕਿ 31 ਮਈ ਤੱਕ ਜਿਹੜਾ ਨਸ਼ਾ ਬਿਲਕੁਲ ਜਿਹੜਾ ਖਤਮ ਕੀਤਾ ਜਾਣਾ ਜਿਸ ਏਰੀਆ ਦੀ ਜਿਹੜੀ ਸਮੱਸਿਆ ਹੋਊਗਾ ਉੱਥੇ ਜਿਹੜੇ ਆਫਸਰਾਂ ਤੇ ਕੋਈ ਕਾਜ ਦੇ ਸਖਤ ਤੇ ਬਹੁਤ ਅੱਛਾ ਪ੍ਰਯਾਸ ਆ ਔਰ ਮੈਂ ਸਮਝਦਾ ਕਿ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਇਹ ਪ੍ਰਯਾਸ ਆ ਕਿਉਂਕਿ ਪਿਛਲੀ ਸਰਕਾਰਾਂ ਨੇ ਕਦੇ ਵੀ ਆਪਣੀ ਜਵਾਬਦੇਹੀ ਨਹੀਂ ਰੱਖੀ ਨਾ ਆਪਣੀ ਜਨਾਬ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਇਹ ਪਹਿਲੀ ਸਰਕਾਰ ਹੈ ਜਿਹਦੇ ਅਧਿਕਾਰੀ ਵੀ ਜਵਾਬਦੇਹ ਨੇ ਸਰਕਾਰ ਵੀ ਜਵਾਬਦੇਹ ਆਮ ਜਨਤਾ ਦੇ ਪਰ ਵੀ ਪੁਰੀ ਇਹ ਨਸ਼ੇ ਦਾ ਦਿਮਗਾ ਪਿੰਡਾਂ 'ਚ ਹਜ਼ਾਰਾਂ ਹੀ ਨੌਜਵਾਨ ਇਹਦੇ ਚੇਬੇ ਚ ਆ ਗਏ ਆਪਣੀ ਜਾਨਾ ਗਵਾ ਚੁੱਕੇ ਨੇ ਪੰਜਾਬ ਬਦਨਾਮ ਹੋ ਚੁੱਕਿਆ ਸੀ ਪੂਰੀ ਦੁਨੀਆ ਦੇ ਵਿੱਚ ਕਿਉਂਕਿ ਕਿਸੇ ਟਾਈਮ ਪੰਜਾਬ ਜਿਹੜਾ ਦੇਸ਼ ਦਾ ਸਰਮੌਰ ਸੂਬਾ ਸੀਗਾ ਕਿਸੇ ਟਾਈਮ ਉਹ ਪੰਜਾਬ ਦੇ ਪੰਜਾਬ ਦੇ ਨੌਜਵਾਨ ਜਿਹੜੇ ਦੇਸ਼ ਦੀ ਇਰਾਕੀ ਵਾਸਤੇ ਆਪਣੀ ਜਾਨ ਦੇਂਦੇ ਸੀ ਅੱਜ ਨਸ਼ੇ ਦੀ ਗ੍ਰਿਪਸ 'ਚ ਆ ਕੇ ਆਪਣੇ ਆਪ ਦੇ ਵੀ ਇਰਾਕੀ ਨਹੀਂ ਕਰ ਪਾ ਰਹੇ ਸੋ ਮੈਂ ਸਮਝਦਾ ਪਿਛਲੇ ਸਰਕਾਰਾਂ ਨੇ ਇਰਾਕੀ ਰਹੀ ਉਹ ਸਰਕਾਰ ਦਾ ਬਹੁਤ ਵੱਡਾ ਯਤਨ ਆ ਔਰ ਪ੍ਰਸ਼ਾਸਨ ਵੀ ਬਹੁਤ ਇੱਜ਼ਤ ਸਹਿਯੋਗ ਕਰ ਰਿਹਾ ਵਾ ਔਰ ਇਹ ਮਾਨ ਸਾਹਿਬ ਦਾ ਔਰ ਖਾਸ ਕਰਕੇ ਮੈਂ ਕਹਾਂਗਾ ਕਿ ਸਾਡੀ ਸਰ ਹੋਰ ਹੋਣਗੇ ਕਿ ਕਿੰਨਾ ਕਿਤੇ ਪਹਿਲੇ ਸਰਕਾਰਾਂ ਦੇ ਅਫਸਰਾਂ ਦੀ ਵੀ ਮਿਲੀ ਭਗਤ ਹੁੰਦੀ ਸੀ ਔਰ ਇਹ ਸਰਕਾਰ ਦੇ ਇਹ ਬਿਲਕੁਲ ਨਹੀਂ ਚੱਲੂਗਾ ਔਰ ਲੋਕਾਂ ਨੂੰ ਨਸ਼ਾ ਮੁਕਤ ਪੰਜਾਬ ਦੇ ਕੇ ਰਵਾਂਗੇ ਕੱਲ੍ਹ ਹੋਰ ਮਹਿੰਮ ਜਿਹੜੀ ਆ ਪਿਆਰ ਹੋ ਰਹੀ ਆ ਨਸ਼ੇ ਦੇ ਬਾਰ ਕਰਨ ਲਈ ਇਹਨੂੰ ਕਿੱਥਾ ਦੇਖਦੇ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਕੜੀ ਦੇ ਤਹਿਤ ਅਨੰਤ ਮੁਹਿੰਮਾਂ ਚੱਲ ਰਹੀਆਂ ਆ ਨਸ਼ਾ ਮੁਕਤ ਪੰਜਾਬ ਉਸੇ ਕੜੀ ਦਾ ਹਿੱਸਾ ਆ ਅਪਨ ਹੋਰ ਸਾਡੀ ਆਵਾਜ਼ ਦੀ ਪਾਰਟੀ ਦੀ ਔਰ ਸੂਚੀ ਸ ਪੰਜਾਬ ਸਰਕਾਰ ਜੜੀਆਂ ਹਰ ਇੱਕ ਮੁਹੱਲੇ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਹਰ ਇੱਕ ਸੱਤ ਦੇ ਵਿੱਚ ਜਾ ਕੇ ਲੋਕਾਂ ਨੂੰ ਇਹ ਕਹੇਗੀ ਨਸ਼ੇ ਨੂੰ ਲਾਭੰਦ ਕਰੇਗੀ ਉਹ ਜਿਹੜਾ ਨਸ਼ਾ ਤਸਕਰਾਂ ਉਹਨਾਂ ਦੀ ਜਾਣਕਾਰੀ ਵੀ ਕਲੈਕਟ ਕਰ ਰਹੇ ਹਾਂ ਉਹਨਾਂ ਨੂੰ ਜੇਲ੍ਹਾਂ 'ਚ ਵੀ ਡੱਕ ਰਹੇ ਹਾਂ ਜਿਹੜੇ ਲੋਕ ਨਸ਼ਾ ਕਰਦੇ ਨੇ ਉਹਨਾਂ ਨੂੰ ਜਾਗਰਿਤ ਕਰਕੇ ਨਸ਼ਾ ਛੁਰਾਉਣ ਵਾਲੇ ਵਾਸਤੇ ਵੀ ਲੈ ਕੇ ਜਾ ਰਹੇ ਆਂ ਔਰ ਇਸ ਮਹੀਨੇ ਦੇ ਦਾ ਅੱਜ ਪਿੰਡਾਂ ਦੀ ਸੱਤਾ ਦੀ ਵੀ ਚਾਚਾ ਸ਼ੁਰੂ ਹੋ ਗਈ ਆ ਕਿ ਪਹਿਲੀ ਸਰਕਾਰ ਆ ਜਿਹੜੀ ਪੰਜਾਬ ਦੀ ਆਬੋ ਹਵਾ ਨੂੰ ਬਚਾਉਣਾ ਚਾਹੁੰਦੀ ਆ ਪੰਜਾਬ ਦੀ ਆਬੋ ਹਵਾ ਦੇ ਨਾਲ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਚਾਹੁੰਦੀ ਤਾਂ ਕਿ ਪੰਜਾਬ ਵਿੱਚ ਨਵੋ ਉਜ ਹੋ ਸਕੇ ਪੰਜਾਬ ਵਾਸੀਓ ਇਹ ਮੇਰੀ ਅਪੀਲ ਆ ਮੇਰੀ ਸਮੂਹ ਸਾਥੀਆਂ ਵੱਲੋਂ ਵੀ ਅਪੀਲਾ ਕਿ ਪੰਜਾਬੀ ਵੱਧ ਚੜ ਕੇ ਇਸ ਮਹੀਨੇ ਚ ਸਾਥ ਦੇਣ ਅੱਜ ਸਿੱਖਿਆ ਦੇ ਖੇਤਰ ਦੇ ਵੀ ਪੰਜਾਬ ਸਰਕਾਰ ਨੇ ਬੜੀ ਵੱਡੀ ਮਹਿੰਮ ਚਲਾਈ ਹੈ ਪੰਜਾਬ ਦੇ ਅੰਦਰ ਕਿਉਂਕਿ ਮਾਨ ਸਾਹਿਬ ਦਾ ਮੰਨਣਾ ਹੈ ਕਿ ਸਿੱਖਿਆ ਦਾ ਖੇਤਰ ਅਗਰ ਉੱਚਾ ਅਤੇ ਸੁੱਚਾ ਹੋ ਗਿਆ ਪੰਜਾਬ ਅਤੇ ਪੰਜਾਬੀ ਨੂੰ ਮਜਵਾਉਣ ਵਾਲੇ ਪਾਸੇ ਸਭ ਤੋਂ ਵੱਡੀ ਪਹਿਲ ਹੋਵੇਗੀ ਸਰਕਾਰ ਦੀ ਸੋ ਯੁੱਧ ਨਸ਼ਾ ਦੇ ਬਰੁਜ ਜਿਹੜੀ ਮਹਿੰਮ ਚੱਲ ਰਹੀ ਹੈ ਉਸ ਮਹਿੰਮ ਦੇ ਵਿੱਚ ਅੱਬਾ ਪੰਜਾਬੀ ਬਚੜ ਕੇ ਸਾਦੇ ਨਸ਼ਾ ਤਸਕਰਾ ਦੀ ਇਤਲਾਬ ਹੀ ਦੇ ਅਰੇ ਨਸ਼ਾ ਤਸਕਰਾ ਨੂੰ ਥੱਲ ਵੀ ਪਾਉਣਾ ਤੇ ਜਿਹੜਾ ਨਸ਼ਾ ਕਰਦੇ ਆ ਉਹਨਾਂ ਨੂੰ ਆਪਾਂ ਮੁਕਤ ਹਾਲਤ ਵੀ ਲੈ ਕੇ ਆਈਏ ਮੋਰਚੀ ਜਾ ਆਪਣੇ ਪਾਣੀਆਂ ਤੇ ਜਿਹੜਾ ਇੱਕ ਦਾਤਾ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਦੇ ਪਰੇ ਕੀ ਤੁਹਾਡਾ ਸ਼ੁਰੂ ਤੋਂ ਪੰਜਾਬ ਅਤੇ ਪੰਜਾਬੀ ਨਾਲ ਸੈਂਟਰ ਦੀਆਂ ਸਰਕਾਰਾਂ ਧੱਕਾ ਕਰਦੀਆਂ ਆਈਆਂ ਅੱਜ ਪੰਜਾਬ ਦਾ ਜਿਹੜਾ ਪਾਣੀ ਦਾ ਸਾਰਾ ਪਹਿਲੇ ਬਹੁਤ ਥੱਲੇ ਚਲਾ ਜਾ ਚੁੱਕਿਆ ਆ ਬੜਾ ਔਰ ਮੈਂ ਸਮਝਦਾ ਕਿ ਸੈਂਟਰ ਸਰਕਾਰ ਦੀ ਇਹ ਕੋਜੀ ਚਾਲ ਹੈ ਔਰ ਹਮੇਸ਼ਾ ਇਹ ਚਾਲਾਂ ਜਿਹੜੀਆਂ ਪੰਜਾਬ ਦਾ ਨਾ ਇਨਸਾਫੀ ਕੱਢੀਆਂ ਆਈਆਂ ਨੇ ਜਦ ਕੀ ਪੰਜਾਬ ਨੇ ਹਮੇਸ਼ਾ ਇਸ ਦੇਸ਼ ਦੇ ਅੰਦਰ ਦੇਸ਼ ਦੇ ਗੋਦਾਮ ਭਰਨ ਵਾਸਤੇ ਆਪਣੀ ਜ਼ਮੀਨਾਂ ਨੂੰ ਬੰਜਰ ਤੱਕ ਕਰ ਲਿਆ ਆਪਣੇ ਪਾਣੀ ਤੱਕ ਦੇ ਅਸੋਸਾਂ ਨੂੰ ਖਤਮ ਕਰ ਲਿਆ ਪਰ ਅੱਜ ਇਹਦਾ ਧੱਕਾ ਹੋ ਰਿਹਾ ਇਸ ਧੱਕੇ ਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ ਉਹ ਸੈਂਟਰ ਸਰਕਾਰ ਦਾ ਅੱਜ ਫਰਜ਼ ਮੰਨਦਾ ਕਿ ਪੰਜਾਬ ਨੂੰ ਵੱਧ ਤੋਂ ਵੱਧ ਪੈਕੇਜ ਦੇ ਕੇ ਪੰਜਾਬ ਦੇ ਅਸੋਸਾਂ ਨੂੰ ਬਚਾਉਣ ਦਾ ਯਤਨ ਕਰੇ ਕਿਉਂਕਿ ਜੇ ਪੰਜਾਬ ਨਾ ਬਚਿਆ ਤਾਂ ਇੱਕ ਦਿਨ ਦੇਸ਼ ਵੀ ਨਹੀਂ ਬਚੇਗਾ ਸੋ ਪੰਜਾਬ ਨੂੰ ਬਚਾਉਣਾ ਤੇ ਦੇਸ਼ ਨੂੰ ਬਚਾਉਣਾ ਸਭ ਤੋਂ ਪਹਿਲਾ ਮਨਤਾ ਹੋਣਾ ਚਾਹੀਦਾ ਹੈ ਰਾਜਨੀਤੀ ਬਾਦ ਦਾ ਬਕਸਾ ਹੋਣਾ ਚਾਹੀਦਾ